ਤਾਂ ਮੈਂ ਇੱਕ ਗੱਲ ਇਹ ਕਹੂੰਗਾ ਕਿ ਜਿਹੜੀ ਬੀਬੀ SSP ਆ, ਇਹ ਜੇਕਰ ਇਸ ਮਸਲੇ ਤੇ ਬੋਲਿਆ ਹੋਵੇ ਤਾਂ ਇੱਥੋਂ ਪਤਾ ਲੱਗ ਗਿਆ ਕਿ ਮਜ਼ਦੂਰਾਂ ਨੂੰ ਕੁੱਟੋ, ਸਿੱਟੋ, ਚੱਡੇ ਪਾੜ ਦੋ, ਬਾਥਰੂਮ ਰਾਹੀਂ ਖੂਨ ਆਉਣ ਲਾ ਦੋ, ਤਾਂ ਸਰਕਾਰ ਦਾ ਕੋਈ ਧਿਆਨ ਨਹੀਂ, ਭਗਵੰਤ ਮਾਨ ਗਵਾਚਿਆ ਫਿਰਦਾ।
ਇੱਕ ਮੇਰਾ ਭਾਈ ਹੈ ਜੀ, ਉਹ ਮਿਸਤਰੀ ਦਾ ਕੰਮ ਕਰਦਾ। ਉਹਦੇ ਘਰ ਵਾਲੀ ਕੋਲੇ 25 ਦਿਨਾਂ ਦੀ ਬੱਚੀ ਆ, ਉਹਦੇ ਵੱਡੇ ਆਪਰੇਸ਼ਨ ਨਾਲ ਬੱਚੀ ਹੋਈ ਆ ਤੇ ਉਹਦੇ ਨਾਲ SSP ਮੈਡਮ ਨੇ ਢਿੱਡ ਦੇ ਵਿੱਚ ਲੱਤਾਂ ਵੀ ਜੋ ਮਾਰੀਆਂ ਤੇ ਮੇਰੇ ਜਿਹੜਾ ਦੂਜਾ ਭਾਈ ਆ, ਚਾਚੇ ਦਾ ਮੁੰਡਾ, ਉਹਨੂੰ ਧੱਕਾ ਮੁੱਕੀ ਕਰਕੇ ਅੰਦਰੋਂ ਕੱਢ ਕੇ ਲੈ ਕੇ ਗਏ ਆ।
ਇੰਨਾ ਜੇਕਰ ਇਹਨਾਂ ਨੇ ਕਹਿਰ ਕਿਸੇ ਨਸ਼ੇ ਤਸਕਰਾਂ ਤੇ ਢਾਇਆ ਹੁੰਦਾ ਤੇ ਅੱਜ ਨੂੰ ਸਾਡਾ ਪੰਜਾਬ ਨਸ਼ਾ ਤੋਂ ਦੂਰ ਹੁੰਦਾ, ਨਸ਼ਾ ਰਹਿਤ ਪੰਜਾਬ ਬਣ ਜਾਂਦਾ। ਪਰ ਨਹੀਂ, ਇਹਨਾਂ ਦਾ ਜ਼ੋਰ ਗਰੀਬਾਂ ਤੇ ਚੱਲਦਾ, ਧੱਕਾ ਚੱਲੀ ਜਾਂਦਾ ਇਹਨਾਂ ਦਾ, ਕਰੀ ਜਾਂਦੇ ਆ। ਮੈਂ ਭਗਵੰਤ ਮਾਨ ਸਿਆਂ ਤੈਨੂੰ ਕਹਿਣਾ, ਜੇ ਵਾਕਈ ਜ਼ਮੀਰ ਜਾਗਦੀ ਆ, ਉਸ SHO ਨੂੰ ਡਿਸਮਿਸ ਕਰ, ਬੀਬੀ SSP ਨੂੰ ਡਿਸਮਿਸ ਕਰ ਤੇ ਜਿਹੜਾ ਨਜਾਇਜ਼ ਜਵਾਕਾਂ ਨੂੰ ਕੁੱਟਿਆ ਗਿਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਨਹੀਂ, ਜਨਰਲ ਭਾਈਚਾਰਾ, ਐਸਸੀ ਭਾਈਚਾਰਾ ਹਰ ਸਮਾਜ ਦੇ ਵਿੱਚ ਇਕੱਠੇ ਰਹਿੰਦੇ, ਹਰ ਦਿਨ ਦਿਹਾੜ ਤੇ ਇਕੱਠੇ ਰਹਿੰਦੇ। ਹਰੇਕ ਪਿੰਡ ਦੇ ਵਿੱਚ ਘੜੰਮ ਚੌਧਰੀ ਚਾਰ ਪੰਜ ਹੁੰਦੇ ਆ, ਪਰ ਉਹ ਗਮਦੂਰ ਨੇ ਤੇ ਗਮਦੂਰ ਦੇ ਭਾਈ ਪੱਪੂ ਨੇ ਕਿਵੇਂ ਗੋਲੀਆਂ ਚਲਾਈਆਂ। ਇਹ ਕਹਿੰਦੇ ਵੀ ਮਜ਼ਦੂਰਾਂ ਨੇ ਜਿਹੜਾ ਹੈਗਾ ਉੱਥੇ ਲਾਠੀ ਜਿਹੜਾ ਹੈਗਾ ਇੱਟਾਂ ਰੋੜਿਆਂ ਦਾ ਬਰਸਾਤ ਕੀਤਾ। ਜਦੋਂ ਗੋਲੀਆਂ ਚੱਲਦੀਆਂ ਹੋਣ, ਅੱਗੋਂ ਡਾਂਗਾਂ ਪੁਲਿਸ ਦੀਆਂ ਪੈਂਦੀਆਂ ਹੋਣ, ਕੀ ਮਜ਼ਦੂਰ ਦੇ ਕੋਲ ਇੱਕ ਰੋੜਾ, ਉਹ ਰੋੜਾ ਨਹੀਂ ਚੱਕ ਸਕਦਾ, ਉਹ ਡਲਾ ਨਹੀਂ ਚੱਕ ਸਕਦਾ? ਮੌਕੇ ਦਾ ਹਥਿਆਰ ਮਜ਼ਦੂਰ ਵੀ ਕਿਤੇ ਨਾ ਕਿਤੇ ਵਰਤਦਾ ਹੈ। ਪਰ ਇਹ ਜਿਹੜਾ ਹੋਇਆ, ਬਹੁਤ ਵੱਡੀ ਦੁਰਘਟਨਾ ਹੋਈ ਹੈ। ਮੈਂ ਉੱਥੇ ਜਾ ਕੇ ਦੇਖਿਆ ਉਹਨਾਂ ਬੀਬੀਆਂ ਦਾ, ਬਜ਼ੁਰਗਾਂ ਦਾ ਵਿਆਕੁਲ, ਕਿਵੇਂ ਬੱਚੇ ਰੋਂਦੇ ਸੀ, ਬੱਚਾ ਸਕੂਲ ਵਾਲਿਆਂ ਨੂੰ ਕਿਵੇਂ ਕੁੱਟਿਆ, ਕਿਵੇਂ ਨੌਜਵਾਨ ਸਾਡੀਆਂ ਬੱਚੀਆਂ ਦੀਆਂ ਪੱਗਾਂ ਤੇ ਚੁੰਨੀਆਂ ਫੜ ਫੜ ਤੇ ਗੁੱਤਾਂ ਫੜ ਫੜ ਇਹਨਾਂ ਨੇ ਰੋਲਿਆ। ਉਹ ਜੇ ਬੁੜੀਆਂ ਜੋ ਵਿਖਾਈ ਨਹੀਂ ਪੂਰੀ, ਜਿਵੇਂ ਉਹਨਾਂ ਨੇ ਹਾਲ ਦੱਸਿਆ, ਉਹ ਬਜ਼ੁਰਗ ਰੋ ਰਹੇ ਸੀਗੇ ਵੀ ਸਾਡੇ ਨਾਲ ਆਹ ਹਾਲ ਕੀਤਾ, ਸਾਨੂੰ ਨੰਗੇ ਕੀਤਾ। ਮੈਂ ਦੁੱਧ ਲੈਣ ਚੱਲੀ ਸੀ, ਮੇਰੀ ਗਵਲੀ ਚਲਾ ਕੇ ਮਾਰੀ ਤੇ ਮੈਨੂੰ ਘੜੀਸ ਕੇ ਲੈ ਗਏ ਅੰਦਰ। ਚਾਰ ਚਾਰ ਪੁਲਿਸ ਵਾਲੇ ਦੇਖੇ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇਹ ਲੇਡੀਜ਼ ਹੈ। ਪੁਲਿਸ ਵਾਲੇ ਚਾਰ ਵਾਰ ਚੁੰਬੜ ਗਏ, ਨਾਲ ਉਹ ਹੁੱਲੜਬਾਜ਼ ਜਿਹੜਾ ਹੈਗਾ ਗਮਦੂਰ ਦੇ ਗੁੰਡੇ ਨਾਲ ਕੁੱਟਮਾਰ ਕਰਾਉਂਦੇ ਰਹੇ।
ਇਹ ਵੇਖੋ ਜੀ, ਗੱਲ ਇਹ ਆ, ਨਜ਼ਰਾਂ ਸਭ ਦੇ ਦੋ ਆ ਤੇ ਨਜ਼ਰੀਆ ਅਲੱਗ-ਅਲੱਗ ਆ। ਗੱਲ ਇਸ ਤਰ੍ਹਾਂ ਦੀ ਆ, ਲੰਮਾ ਸੀ ਕੰਮ ਆਹ, ਇਹਨੂੰ ਐ ਤੋੜ ਕੇ ਨਾ ਬਸ ਇੱਕ ਬੰਦੇ ਰਾਹੀਂ ਸਿੱਟਤਾ। ਪਹਿਲਾ ਨੰਬਰ ਤਾਂ ਇਹ ਆ ਵੀ ਇਹਨੂੰ ਸਾਰੇ ਚੰਦਭਾਨ ਦੇ ਪਿੰਡ ਦੇ ਲੋਕ ਖੜੇ ਆ। ਜੇ ਇਹ ਚਲੋ ਬੀਬੀਆਂ ਸ਼ਾਇਦ ਨਹੀਂ ਜਾਣਦੀਆਂ ਹੋਣਗੀਆਂ ਮੈਨੂੰ। ਗੱਲ ਇਸ ਤਰ੍ਹਾਂ ਦੀ ਆ, ਜਿਹੜੇ ਬੰਦਿਆਂ ਦੇ ਚੱਡੇ ਪਾੜੇ ਗਏ, ਜਿਨ੍ਹਾਂ ਦੀਆਂ ਵੀਡੀਓ ਵੇਖੀਆਂ, ਜਿਨ੍ਹਾਂ ਦੇ ਕਹਿੰਦੇ ਬਾਥਰੂਮ ਰਾਹੀਂ ਖੂਨ ਆਇਆ, ਹੁਣ ਉਹਨਾਂ ਬੰਦਿਆਂ ਤੇ ਉਹਨਾਂ ਨੇ SHO ਦੀ ਬਦਲੀ ਕਰਤੀ, ਤੁਸੀਂ ਦੱਸ ਰਹੇ ਹੋ।
ਬਦਲੀ ਕਰਨ ਦਾ ਕੱਖ ਨਹੀਂ ਹੋਇਆ, ਉਹ SHO ਹੀ ਰਹੂਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਸੀ ਕਿ ਜਿਹੜਾ ਚਲੋ ਉਹਨਾਂ ਨੇ ਉਹ ਜਿਹੜਾ ਨਾ ਪੱਪੂ ਪੱਪੂ ਹੈਗਾ ਉਹ ਤੇ ਪਰਚਾ ਪਾਇਆ, ਉਹ ਅਸਲਾ ਲਾਇਸੈਂਸ ਵੀ ਰੱਦ ਕਰਕੇ ਉਹਦਾ ਲਾਇਸੈਂਸ ਨਾ ਬਣੇ ਤੇ ਉਹਦਾ ਚਲ ਮਾੜਾ ਜਿਹਾ ਹੰਕਾਰ ਨੂੰ ਨੱਥ ਪਾਈ ਆ, ਕੋਈ ਬਹੁਤਾ ਕੋਈ ਤਗੜਾ ਕੰਮ ਨਹੀਂ ਕੀਤਾ। ਔਰ ਜਿਹੜੀ ਬੀਬੀ SSP ਆ, ਜੇਕਰ ਸੀਏ ਸਟਾਫ ਦੇ ਵਿੱਚ ਥਾਣੇ ਦੇ ਵਿੱਚ ਕੁੱਟੇ ਗਏ ਆ ਬੱਚੇ, ਇਹ ਸ਼ਾਇਦ ਇਹਨਾਂ ਨੂੰ ਪਤਾ ਹੋਵੇ, ਤਾਂ ਕਿਸੇ ਦੇ ਹੁਕਮ ਤੇ ਕੁੱਟਿਆ ਜਾਂਦਾ। ਜੇਕਰ SSP ਨੇ ਕਿਹਾ ਤਾਂ ਹੀ ਕੁੱਟ ਪਈ। ਕਿੰਨੀ ਇਹੀ ਬੀਬੀ ਨੇ ਪਰਚਾ ਮੇਰੇ ਤੇ ਦਿੱਤਾ ਸੀ, ਇਹੀ SSP ਨੇ ਝੂਠਾ ਪਰਚਾ ਸੀ। ਤਾਂ ਜਦੋਂ ਕਿਹਾ ਵੀ ਇਹ SSP ਆ ਤੇ ਭਾਈ ਮਜ਼ਦੂਰਾਂ ਦੇ ਪਰਚੇ ਹੋਈ ਜਾਂਦੇ ਆ, ਮੈਨੂੰ ਤਾਂ ਪਹਿਲੇ ਹੀ ਪਤਾ ਲੱਗ ਗਿਆ ਸੀ ਮਜ਼ਦੂਰ ਸਮੇਟ ਲਏ ਆ ਨਜਾਇਜ਼ ਹੀ। ਹੁਣ ਗੱਲ ਇਸ ਤਰ੍ਹਾਂ ਦੀ ਆ ਕਿ ਪਹਿਲੀ ਤਾਂ ਬੀਬੀ ਜਿਹੜੀ SSP ਆ, ਇਹ ਡਿਸਮਿਸ ਹੋਣੀ ਚਾਹੀਦੀ ਸੀ, ਪਰ ਇਹਦੇ ਵੱਲ ਹਲੇ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਇਹ ਡਿਸਮਿਸ ਕਰਦੇ ਤਾਂ ਕਿ ਜਿਹੜੇ ਬੱਚਿਆਂ ਦੇ ਚੱਡੇ ਪਾੜੇ ਗਏ ਆ, ਇਹ ਨਹੀਂ ਪਤਾ 6 ਮਹੀਨੇ ਲੱਗਣ, 7 ਮਹੀਨੇ ਲੱਗਣ ਕਿ 8 ਮਹੀਨੇ ਲੱਗਣ, ਕਦੋਂ ਸਹੀ ਹੋਣਾ। ਤੇ ਮਜ਼ਦੂਰਾਂ ਦੇ, ਗਲਤ ਗੱਲ ਨਹੀਂ, ਇਹ ਜਿਹੜਾ ਕਹਿ ਲਓ ਜਿਹੜੇ ਮਜ਼ਦੂਰ ਆ, ਮਜ਼ਦੂਰਾਂ ਦੇ ਪੁੱਤ ਆ, ਤੇ ਮੈਂ ਵੀ ਮਜ਼ਦੂਰਾਂ ਦਾ ਮੁੰਡਾ, ਮੈਨੂੰ ਚੰਗੀ ਤਰ੍ਹਾਂ ਪਤਾ ਵੀ ਜਿਹੜੀ ਦਿਹਾੜੀ ਆ ਨਾ, ਉਹ ਦਿਹਾੜੀ ਕਰਨੀ ਬਹੁਤ ਔਖੀ ਹੁੰਦੀ ਆ। ਹੁਣ ਜਿਹਦੇ ਦਿਹਾੜੀ ਜਾਊਗਾ 400 ਰੁਪਏ ਤੇ ਜਿਹੜਾ ਵੀ ਬੱਚਾ, ਉਹ ਕੰਮੋਂ ਤੋਂ ਉਹਨਾਂ ਹੋਣਾ ਨਹੀਂ ਤੇ ਉਹ ਘਰੇ ਬਹਿਣ ਜੋਗਰਾ ਰਹਿ ਗਿਆ। ਇਹ ਜਿਹੜਾ ਕਹਿ ਲਓ ਬੜਾ ਧੱਕਾ ਹੋਇਆ। ਹੁਣ ਉਹਨਾਂ ਨੇ ਮਸਲਾ ਸਾਰਾ ਸਮੇਟਿਆ, ਇਹ ਵੀ ਲੋਕਾਂ ਦੇ ਇਕੱਠ ਦੀ ਬਦੌਲਤ ਹੋਇਆ ਤੁਹਾਡੇ ਕਹਿਣ ਤਰ੍ਹਾਂ, ਨਹੀਂ ਤਾਂ ਸਾਰਾ ਮਸਲਾ ਹੀ ਇਹਨਾਂ ਨੇ ਐਂਟੀ ਕੀਤਾ ਹੋਇਆ ਸੀ ਮਜ਼ਦੂਰਾਂ ਦੇ। ਤੇ ਅੱਜ ਇਹਨਾਂ ਨੇ ਇਕੱਠ ਕੀਤਾ, ਇਕੱਠ ਦੀ ਤਾਕਤ ਵਿਖਾਈ ਆ। ਬਹੁਤ ਸਾਰੇ ਲੋਕ ਪੰਜਾਬ ਤੋਂ ਪਹੁੰਚੇ, ਪੱਤਰਕਾਰ ਭਰਾਵਾਂ ਦੇ ਸਦਕੇ ਹੋਇਆ। ਪਰ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਬਾਈ ਜੀ, ਜਿੰਨਾ ਚਿਰ ਵੱਡੇ ਅਫਸਰਾਂ ਤੇ ਕਾਰਵਾਈਆਂ ਨਹੀਂ ਹੁੰਦੀਆਂ, ਇਹ ਨਹੀਂ ਪਤਾ ਵੀ ਗਾਂਹ ਵੀ ਕਿੰਨੇ ਕੁ ਇਹੋ ਜਿਹੇ ਲੋਕਾਂ ਨਾਲ ਹੁੰਦਾ ਰਹੂਗਾ। ਤੁਸੀਂ ਸਾਰੇ ਮਜ਼ਦੂਰ ਘਰਾਂ ਚੋਂ ਸੰਬੰਧਿਤ ਆ, ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜਿਹੜੇ ਬੱਚਿਆਂ ਦੇ ਪੁਲਿਸ ਦੀ ਕੁੱਟ ਪੈ ਗਈ ਆ, ਉਹ ਇੱਕ ਵਾਰੀ ਕੰਮ ਦੇ ਤੁਹਾਡੇ ਨਹੀਂ ਰਹੇ, ਉਹ ਤੁਹਾਡੇ ਕੰਮ ਦੇ ਨਹੀਂ ਰਹੇ। ਜਿਹੜਾ SHO ਜਿਹੜਾ ਉਹਦੇ ਗੱਲਾਂ ਕਰਦਾ ਸੀ, ਉਹਦੀ ਬਦਲੀ ਜ਼ਰੂਰ ਕਰਤੀ ਹੋਊਗੀ, ਉਹ SHO ਹੀ ਰਹੂਗਾ। ਉਹਨੂੰ ਡਿਸਮਿਸ ਕੀਤਾ ਹੁੰਦਾ ਤਾਂ ਨਜ਼ਾਰਾ ਕੁਝ ਹੋਰ ਸੀ। ਔਰ ਜਿੰਨਾ ਚਿਰ ਸਾਡਾ ਜਿਹੜਾ ਮੁੱਖ ਮੰਤਰੀ ਮੋਢੀ ਬੰਦਾ ਪੰਜਾਬ ਦੇ ਗਵਾਚਿਆ ਪਿਆ ਹੋਵੇ, ਉਦੋਂ ਅਸੀਂ ਕਿਹੜੀਆਂ ਮੰਗਾਂ ਮੰਗ ਸਕਦੇ ਹਾਂ? ਮੈਂ ਇੱਕ ਬੇਨਤੀ ਕਰਦਾ, ਜੇਕਰ ਵਾਕਈ ਸਾਡੇ ਮੰਤਰੀ ਦੇ ਵਿੱਚ ਕੋਈ ਮਾੜੀ ਮੋਟੀ ਜ਼ਮੀਰ ਜਾਗਦੀ ਆ, ਇਹ ਬੀਬੀ SSP ਨੂੰ ਡਿਸਮਿਸ ਕਰ ਦੇ। ਮੈਨੂੰ ਪਤਾ ਇਹ ਬੀਬੀ ਝੂਠੇ ਪਰਚੇ ਪਾਉਣੋਂ ਨਹੀਂ ਹਟਦੀ। ਜਿਹੜੇ SHO ਆ, ਜਿਨ੍ਹਾਂ ਨੇ ਭਾਈ ਬੱਚਿਆਂ ਨੂੰ ਕੁੱਟਿਆ, ਉਹਨਾਂ ਦੇ ਹਾਲਾਤ ਵੇਖੋ ਕੀ ਬਣੇ ਹੋਣਗੇ, ਉਹ ਕੰਮ ਦੇ ਨਹੀਂ ਰਹਿ ਗਏ। ਕੁਆਰੇ ਮੁੰਡਿਆਂ ਦੇ ਤੱਕ ਦੇ ਚੱਡੇ ਪਾੜ ਤੇ ਇਹਨਾਂ ਨੇ। ਹਰੇ ਕੱਲ ਨੂੰ ਉਹਨਾਂ ਦੇ ਵਿਆਹ ਸ਼ਾਦੀਆਂ ਹੋਣੀਆਂ, ਜਿਨ੍ਹਾਂ ਦੇ ਪੁਲਿਸ ਦੀ ਕੁੱਟ ਪੈ ਗਈ ਉਹ ਕੰਮ ਦੇ ਤੁਹਾਡੇ ਨਹੀਂ ਰਹੇ। ਇਹ ਨੋਟ ਰੱਖ ਲਓ ਗੱਲ। ਇਹ ਸਾਡੇ ਬੱਚੇ ਕੁੱਟ ਕੇ ਸਾਨੂੰ ਵਾਪਸ ਦੇਈ ਜਾਂਦੇ, ਅਸੀਂ ਕਹਿੰਦੇ ਸਾਡੀ ਜਿੱਤ ਹੋ ਗਈ। ਉਹ ਅਸੀਂ ਜਿੱਤ ਨਹੀਂ ਹੋਈ ਭਰਾਵੋ। ਜਿਵੇਂ ਕੋਈ ਬੰਦਾ ਨਹੀਂ ਕਹਿੰਦਾ ਤੈਨੂੰ ਇੱਕ ਬਾਤ ਪਾਵਾਂ, ਕਹਿੰਦਾ ਪਾ, ਕਹਿੰਦਾ ਤੈਨੂੰ ਮੈਂ 100 ਰੁਪਇਆ ਦੇਵਾਂਗਾ ਜੇ ਮੈਂ ਤੇਰੇ ਕਹਿੰਦਾ ਬਿਨਾਂ ਹੱਥ ਲਾਏ ਚਪੇੜ ਮਾਰ ਦੂੰਗਾ। ਉਹ ਕਹਿੰਦਾ ਮਾਰ ਫਿਰ। ਉਹ ਚਪੇੜ ਮਾਰ ਦੋ, ਕਹਿੰਦਾ ਤੇਰਾ ਤਾਂ ਹੱਥ ਲੱਗ ਗਿਆ। ਉਹ ਕਹਿੰਦਾ ਲੈ ਫਿਰ 100 ਰੁਪਇਆ। ਸਾਡੇ ਚਪੇੜ ਮਾਰ ਕੇ 100 ਰੁਪਇਆ ਦੇ ਕੇ ਸਾਡੇ ਬੱਚੇ ਕੁੱਟ ਕੇ ਸਾਨੂੰ ਵਾਪਸ ਦੇ ਕੇ ਕਹਿੰਦੇ ਵੀ ਤੁਹਾਡੀ ਮੰਨ ਲਈ, ਪਰ ਸਾਡੀ ਮੰਨਾ ਮਨਾਈ ਨਹੀਂ ਹੋਈ, ਨਹੀਂ ਹੋਈ, ਨਹੀਂ ਹੋਈ। ਬਾਈ ਇਹ ਪੁਲਿਸ ਨਾ, ਬਾਈ ਜੀ ਤੁਸੀਂ ਸਾਮਰਾਜ ਸਾਰਾ ਪੁਰਾਣਾ ਜਾਣਦੇ ਹੋ, ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ, ਮੈਂ ਤਾਂ ਤੁਹਾਡੇ ਅੱਗੇ ਕੱਖ ਨਹੀਂ। ਰਾਜਾ ਇੱਕ ਹੁੰਦਾ, ਸੁਣੀ ਚੱਲੋ ਗੱਲ, ਰਾਜਾ ਇੱਕ ਹੁੰਦਾ ਤੇ ਨਾਲ ਉਹਦੇ ਕੋਈ 20 ਮੰਤਰੀ ਹੁੰਦੇ ਆ ਤੇ ਪਰਜਾ ਜ਼ਿਆਦੇ ਹੁੰਦੀ ਆ। ਜਿਵੇਂ ਚੰਦ ਭਾਨ ਦੇ ਲੋਕ ਜ਼ਿਆਦੇ ਆ, ਪੰਜਾਬ ਦੀ 3 ਕਰੋੜ ਆਬਾਦੀ ਆ ਤੇ ਉਂਗਲਾਂ ਤੇ ਨਚਾਈ ਕੱਲ ਇੱਕ ਬੰਦਾ ਹੀ ਫਿਰਦਾ ਭਗਵੰਤ ਮਾਨ। ਉਸੇ ਤਰ੍ਹਾਂ ਰਾਜਿਆਂ ਨੇ ਸਿਪਾਹੀ ਤਿਆਰ ਕੀਤੇ, ਸੈਨਾਪਤੀ ਤਿਆਰ ਕੀਤੇ, ਉਹਨਾਂ ਦਾ ਸਾਮਰਾਜ ਅੱਜ ਤੱਕ ਚੱਲ ਰਿਹਾ। ਫਿਰ ਉਹਨੇ ਅੰਗਰੇਜ਼ਾਂ ਨੇ ਰਾਜ ਕੀਤਾ ਤੇ ਅੱਜ ਉਵੇਂ ਮੰਤਰੀ ਰਾਜ ਕਰੀ ਜਾਂਦੇ ਆ। ਸਾਡੇ ਬੱਚੇ ਕੁੱਟ ਕੇ, ਸਾਡੇ ਬੱਚਿਆਂ ਦੇ ਖੂਨ ਲਿਆ ਕੇ ਬਾਥਰੂਮ ਰਾਹੀਂ, ਤਾਂ ਕਿ ਭਾਈ ਉਹ ਬੱਚੇ ਕੰਮ ਦੇ ਛੇਤੀ ਨਹੀਂ ਰਹੇ। ਇਹ ਤੁਸੀਂ ਗੱਲ ਮੰਨੋ, ਜਿਹਦੇ ਚੱਡੇ ਪਾਟ ਗਏ, ਤੁਸੀਂ ਮਾਵਾਂ ਖੜੀਆਂ, ਭੈਣਾਂ ਖੜੀਆਂ, ਉਹ ਕੰਮ ਦੇ ਨਹੀਂ ਰਹਿਣਗੇ,
ਹਾਂਜੀ,
ਨਹੀਂ ਰਹੇ ਜੀ, ਕੰਮ ਦੇ ਨਹੀਂ ਰਹੇ, ਬੱਚਿਆਂ ਤੋਂ
ਅੱਛਾ, ਇਸ ਤਰ੍ਹਾਂ ਹੋਇਆ ਜੀ?
ਉਹ ਕੰਮ ਦੇ।
ਹਾਂਜੀ ਹੋਇਆ।
ਹਾਂਜੀ, ਮੇਰਾ ਛੋਟਾ ਭਾਈ ਆ ਜੀ, ਉਹਨੂੰ ਘਰੋਂ ਚੱਕ ਕੇ ਲੈ ਕੇ ਗਿਆ ਜੀ।
ਪੈਸੇ ਖਾਦੇ ਆ ਜੀ, ਇਸ ਪੈਸੇ ਖਾਦੇ ਉਹਨੇ, ਪੈਸੇ ਖਾ ਕੇ ਬੱਚੇ ਚੱਕੇ ਆ ਜੀ।
ਹਾਂਜੀ,
ਮੇਰਾ ਛੋਟਾ ਭਾਈ ਆ ਜੀ, ਉਹਨੇ ਕਦੇ ਕੋਈ ਇਸ ਲੜਾਈ ਦੇ ਵਿੱਚ ਕਦੇ ਦਖਲਅੰਦਾਜ਼ੀ ਪਿੰਡ ਦੇ ਵਿੱਚ ਨਹੀਂ ਦਿੱਤੀ ਸੀਗੀ। ਉਹਨੂੰ ਘਰੋਂ ਚੱਕ ਕੇ ਲੈ ਕੇ ਗਏ ਆ ਜੀ। ਬੰਟੀ ਸਿੰਘ ਸਨ of Ajit Singh, ਬੇਗੁਨਾਹ ਬੰਦਾ, ਉਹ ਜਮਾਂ ਹੀ ਬੇਗੁਨਾਹ, ਉਹਨੂੰ ਘਰੋਂ ਚੱਕ ਕੇ
ਇਦਾਂ ਤਾਂ ਪਹਿਲਾਂ 1984 ਦੇ ਦੌਰ 'ਚ ਪੁਲਿਸ ਕਰਦੀ ਹੁੰਦੀ ਸੀ।
ਹਾਂਜੀ, ਉਹ 1984 ਦਾ ਦੌਰ ਹੀ ਆ ਗਿਆ ਜੀ। ਇਹਨਾਂ ਨੇ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਆ, ਗੁੰਡਾਗਰਦੀ ਕੀਤੀ ਆ ਜੀ। ਅਸੀਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੂੰ 5 ਫੋਨ ਲਾਏ, ਜੋ ਕਿ ਉਹ ਤੋਂ ਸੰਧਵਾਂ ਦੀਆਂ ਕੁਝ ਕੁੜੀਆਂ ਸਾਡੇ ਚੰਦਭਾਨ ਚ ਵਿਆਹੀਆਂ, ਉਹ ਕਹਿੰਦੇ ਵੀ ਉਹ ਸਾਡੇ ਪਿੰਡ ਦਾ ਮਾਣ ਕੀਤਾ ਉਹਨਾਂ ਨੇ ਜੀ, ਮਾਣ ਜਤਾਇਆ ਵੀ ਉਹ ਸਾਡੇ ਪਿੰਡ ਦਾ, ਵੀ ਅਸੀਂ ਉਹਨੂੰ ਫੋਨ ਲਾਉਣੇ, ਉਹਨਾਂ ਨੇ ਇੰਨਾ ਮਾਣ ਕੀਤਾ ਤੇ ਅਸੀਂ ਉਹਨਾਂ ਨੂੰ ਆਪਦੀ ਦੁੱਖ, ਆਪਦੀ ਘਟਨਾ ਜਿਹੜੀ ਦੱਸੀ ਪਿੰਡ ਦੀ, ਤੇ ਉਹਨਾਂ ਨੇ ਨਾ ਫੋਨ ਕੱਟਤਾ ਜੀ। 5 ਫੋਨ ਲਾਏ, ਪਹਿਲਾ ਫੋਨ ਚੱਕਿਆ ਜੀ, ਬਾਕੀ ਫੋਨ ਨਹੀਂ ਚੱਕਿਆ ਜੀ ਉਹਨਾਂ ਨੇ।
ਔਰ ਜਿਹੜੀ ਕਾਰਵਾਈ ਹੋਈ ਆ, ਜਿਵੇਂ ਗਮਦੂਰ ਧਿਰ ਦੇ ਉੱਪਰ 307 ਦਾ ਪਰਚਾ ਹੋ ਗਿਆ, SC ST act ਲੱਗ ਗਿਆ, SHO ਬਦਲ ਦਿੱਤਾ ਗਿਆ, ਲੱਗਦਾ ਕੁਝ ਹੋਇਆ?
ਨਾ ਜੀ, ਇਹਦੇ ਨਾਲ ਕੁਝ ਨਹੀਂ ਹੋਇਆ ਜੀ। ਹਜੇ ਸਾਡੇ ਬੰਦੇ ਘਰੇ ਆਉਣਗੇ, ਕਿਉਂਕਿ ਸਾਨੂੰ ਜੇ ਸਾਡੇ ਬੰਦੇ ਘਰੇ ਆਉਣਗੇ ਤੇ ਇੱਕ ਹੋਰ ਗੱਲ ਹੈ ਜੀ, ਜਿਹੜੇ ਸਾਡੇ ਬੰਦਿਆਂ ਤੇ ਕੁੱਟਮਾਰ ਹੋਈ ਆ ਉਹ ਵਾਪਸ ਤਾਂ ਨਹੀਂ ਆਉਣੀ ਜੀ। ਸਾਡੇ ਜਿਹੜੇ ਉਹਨਾਂ ਦੇ ਬੰਦਿਆਂ ਦੀਆਂ ਤਲੀਆਂ ਕੁੱਟੀਆਂ ਗਈਆਂ, ਤਲੀਆਂ ਕੁੱਟੀਆਂ ਗਈਆਂ। ਇਹਨੇ ਪੱਪੂ ਗਮਦੂਰ ਆ ਜਿਹੜਾ, ਇਹਨੇ ਫਾਇਰ ਕੱਢੇ ਆ, ਜਿੱਥੋਂ ਗੱਲ ਕਹਾਣੀ ਵਿਗੜੀ ਆ। ਇਹਨਾਂ ਨੇ ਇਨਸਾਫ ਹੀ ਮੰਗਿਆ ਸੀ ਸਾਡੇ ਪਿੰਡ ਲਈ। ਸਾਡਾ ਜਿਹੜਾ ਸਰਪੰਚ ਆ ਕੁਲਦੀਪ ਸਰਪੰਚ, ਇਹ 1% ਵੀ ਗਲਤ ਨਹੀਂ, ਕਿਉਂਕਿ ਸਾਡੀ ਸਾਰੀ ਵੋਟ ਇਹਨੂੰ ਅਸੀਂ ਤਾਂ ਪਾਈ ਸੀ। ਲੋਕ ਕਹਿੰਦੇ ਵੀ ਇਹ ਇੱਕ ਮੂਰਖ ਬੰਦਾ ਸੀ ਜਾਂ ਕਹਿ ਦਿੰਦੇ ਆ ਵੀ ਮੰਡੀਰ ਮੱਤ ਸੀ। ਕੋਈ ਮੰਡੀਰ ਮੱਤ ਨਹੀਂ ਜੀ, ਅਸੀਂ ਇਹਦੇ ਨਾਲ ਖੜੇ ਆ, ਇਹਦੇ ਲਈ ਅਸੀਂ ਮਰਾਂਗੇ, ਲੜਾਂਗੇ, ਪਰ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਸਾਡੇ ਬੰਦੇ ਰਿਹਾ ਹੋਣੇ ਚਾਹੀਦੇ ਆ ਜੀ ਕੁਲਦੀਪ ਸਰਪੰਚ ਸਮੇਤ, ਤੇ ਉਹਦੀ ਸਰਪੰਚੀ ਵੀ ਉਵੇਂ ਹੀ ਰਹਿਣੀ ਚਾਹੀਦੀ ਆ, ਤੇ ਉਹਨਾਂ ਦੇ ਬੰਦਿਆਂ ਤੇ ਸਾਰੀ ਕਾਰਵਾਈ ਹੋਣੀ ਚਾਹੀਦੀ ਆ ਜਿਨ੍ਹਾਂ ਮੁਲਾਜ਼ਮਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਜੇ ਚਾਹੁੰਦੇ SHO ਸਾਹਿਬ ਇਹ ਲੜਾਈ ਨੂੰ ਰੋਕ ਸਕਦੇ ਸੀ, ਇਹ ਪੁਲਿਸ ਪ੍ਰਸ਼ਾਸਨ ਰੋਕ ਸਕਦਾ ਸੀ ਸਾਡੇ ਪਿੰਡ ਨੂੰ। ਤੇ ਮਤਲਬ ਕਿ ਜਿਹੜੇ ਵੀ ਕੋਈ ਵੀ ਸਾਡੇ ਘਰ ਪਿੰਡ ਦੇ ਵਿੱਚ ਘਟਨਾ ਵਾਪਰੀ ਆ, ਇਹ ਸਾਰੀ ਪੱਪੂ ਜਿਹੜਾ ਗਮਦੂਰ ਆ, SHO Rakesh ਆ ਤੇ ਆਪਣਾ ਜਿਹੜੇ MLA ਆ, ਇਹ ਤਿੰਨਾਂ ਦੇ ਹੱਥ ਆ ਜੀ, ਇਹ ਤਿੰਨੇ ਹੀ ਮਿਲੇ ਹੋਏ ਸੀ। ਇਹ ਇਹਨਾਂ ਦੇ ਹੱਥ ਹੀ ਹੈ ਜੀ ਸਾਰੀ ਡੋਰ, ਜਿਹੜੀ ਮਤਲਬ ਕਿ ਪਾਵਰ ਆ, ਸਾਡੇ ਗਰੀਬਾਂ ਦੀ ਕੋਈ ਨਹੀਂ ਸੁਣਦਾ।
ਠੀਕ ਹੈ ਜੀ। ਹਾਂਜੀ, ਕੀ ਕਹੋਗੇ?
ਮੈਂ ਡਾਕਟਰ ਸਾਹਿਬ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦਾ ਲਾਈਵ ਸੱਚ ਦਾ, ਅਕਸਰ ਤੁਹਾਨੂੰ ਸੁਣਦਾ। ਮੈਂ ਤੁਹਾਡੇ ਕੋਲ ਉੱਥੋਂ ਵੇਖ ਕੇ ਇਸ ਲਈ ਆਇਆ ਕਿ ਮੈਂ ਅਕਸਰ ਤੁਹਾਡੀਆਂ ਬਾਈਟ ਸੁਣਦਾ। ਤੁਸੀਂ ਅਕਸਰ ਉਹਨਾਂ ਲੋਕਾਂ ਦੀ ਗੱਲ ਕਰਦੇ ਜੇ ਜਿਹੜੇ ਹਾਸ਼ੀਏ ਤੇ ਧੱਕੇ ਹੋਏ ਲੋਕ ਨੇ। ਮੈਂ ਹਾਸ਼ੀਆ ਲੋਕ ਦਲ ਪੰਜਾਬ M&B 12.5% ਰਾਖਵਾਂਕਰਨ ਬਚਾਓ ਮੋਰਚਾ ਪੰਜਾਬ ਦਾ ਸਟੇਟ ਪ੍ਰੈਜ਼ੀਡੈਂਟ ਡਾਕਟਰ ਕਸ਼ਮੀਰ ਸਿੰਘ ਖੁੰਡਾ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ। ਅੱਜ ਜਿਹੜੀ ਇੱਥੇ ਪਹੁੰਚੇ ਆ, ਜਿਹੜੀ ਇੱਥੇ ਘਟਨਾ ਵਾਪਰੀ, ਇਹਦੇ ਤੋਂ ਪਹਿਲਾਂ ਜਿਹੜੀਆਂ ਤੁਹਾਡੇ ਮਾਲਵੇ ਦੇ ਵਿੱਚ ਤੇ ਇਹੋ ਜਿਹੀਆਂ ਅਕਸਰ ਘਟਨਾਵਾਂ ਵਾਪਰਦੀਆਂ ਨੇ। ਸਾਡੇ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰ ਗਈ। ਜਿਹੜੀਆਂ ਇੱਕ ਘਟਨਾਵਾਂ ਦਾ ਇਹਨਾਂ ਦਾ ਸਿਲਸਿਲਾ ਜਿਹੜਾ ਇਹ ਚੱਲ ਰਿਹਾ। ਅੱਜ ਅਸੀਂ ਇੱਥੇ ਤਾਂ ਪਹੁੰਚੇ ਸੀਗੇ ਕਿ ਜਿਹੜੀ ਇਸ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਆ, ਇਹ ਕਿਤੇ ਹੋਰ ਬਿਮਾਰੀ ਜਿਹੜੀ ਆ ਇਹ ਲੰਬੀ ਨਾ ਬਣਦੀ ਜਾਵੇ। ਇਹਦਾ ਕਾਰਨ ਇਹ ਹੈ ਕਿ ਇੱਕ ਵਿਅਕਤੀ ਦੀ ਜਿਹੜੀ ਮੀਡੀਆ ਨੇ ਫੋਟੋ ਵਿਖਾਈ ਹੈ, ਜਿਹੜੀ ਵੀਡੀਓ ਵਿਖਾਈ ਹੈ, ਉਹਦੇ ਵਿੱਚ ਇੱਕ ਵਿਅਕਤੀ ਵਿਸ਼ੇਸ਼ ਜਿਹੜਾ ਗੋਲੀ ਚਲਾਉਂਦਾ ਤੇ ਉਹ ਕਹਿੰਦਾ ਵੀ ਮੈਂ ਜਿਹੜੇ ਰੱਖੇ ਨੇ, ਇਹ ਰੱਖੇ ਨੇ, ਪਿਸਟਲ ਰੱਖੇ ਨੇ ਜਾਂ ਹਥਿਆਰ ਰੱਖੇ ਨੇ, ਇਹ ਵਿਖਾਉਣ ਵਾਸਤੇ ਥੋੜਾ ਰੱਖੇ ਨੇ, ਕਾਹਦੇ ਵਾਸਤੇ ਰੱਖੇ ਨੇ ਜੇ ਚਲਾਉਣੇ ਨਹੀਂ? ਸੋ ਉਹ ਉਸ ਵਿਅਕਤੀ ਨੂੰ ਪ੍ਰੋਟੈਕਟ ਕੌਣ ਕਰ ਰਿਹਾ? ਪ੍ਰੋਟੈਕਟ ਪੁਲਿਸ ਪ੍ਰਸ਼ਾਸਨ ਕਰ ਰਿਹਾ, ਉਹਦੇ ਨਾਲ ਖੜਾ। ਤੇ ਸਾਨੂੰ ਇਸ ਗੱਲ ਦਾ ਡਰ ਹੈ ਤੇ ਅਸੀਂ ਇਸ ਗੱਲ ਤੋਂ ਚੇਤਨ ਹੈ ਕਿ ਜੇਕਰ ਪੂਰੇ ਪੰਜਾਬ ਦਾ ਜਿਹੜਾ ਦਲਿਤ ਵਰਗ ਆ ਇਹ ਇਕੱਠਾ ਨਹੀਂ ਹੁੰਦਾ, ਤਾਂ ਜਿਹੜੀ ਪਿੰਡ ਚੰਦਭਾਨ ਦੇ ਵਿੱਚ ਘਟਨਾ ਵਾਪਰੀ ਆ ਤੇ ਇਹਨਾਂ ਲੋਕਾਂ ਨੂੰ ਦਬਾਉਣ ਬਸ ਵਾਸਤੇ ਇਹ ਘਟਨਾਵਾਂ ਨਿੱਤ ਵਾਪਰਦੀਆਂ ਰਹਿਣਗੀਆਂ। ਪਰ ਇੱਥੇ ਆਣ ਕੇ ਜੋ ਵੇਖਿਆ ਕਿ ਇੱਥੇ ਕੁਝ ਲੋਕਾਂ ਨੇ ਜਿਹੜੇ ਕਹਿੰਦੇ ਵੀ ਇੱਥੇ ਬਿਨਾਂ ਪਾਰਟੀ ਦੇ ਜਾਂ ਪਾਰਟੀ ਵਾਲਾ, ਕਿਸੇ ਵਿਸ਼ੇਸ਼ ਪਾਰਟੀ ਦਾ ਬੰਦਾ ਇੱਥੇ ਆਣ ਕੇ ਗੱਲ ਨਾ ਕਰੇ, ਜਦੋਂ ਕਿ ਉਹਨਾਂ ਦੇ ਜਿਹੜੇ ਲਾਲ ਜਿਹੜੇ ਝੰਡੇ ਚੁੱਕੇ ਆ, ਉਹ ਵੀ ਤੇ ਕਿਸੇ ਪਾਰਟੀ ਦਾ ਝੰਡਾ ਹੀ ਆ। ਪਰ ਅਸੀਂ ਤੇ ਕਿਸੇ ਪਾਰਟੀ ਦੇ ਨਹੀਂ, ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਹੀ ਤੇ ਲੋਕ ਜਥੇਬੰਦੀਆਂ ਦੇ ਨੁਮਾਇੰਦੇ ਆ। ਉਹਨਾਂ ਦੇ ਤੌਰ ਤੇ ਅਸੀਂ ਅੱਜ ਆਪਣੇ ਲੋਕਾਂ ਦਾ ਦਰਦ ਸਮਝਦੇ ਹੋਏ ਇੱਥੇ ਪਹੁੰਚੇ ਸੀਗੇ ਤੇ ਇੱਥੇ ਪਹੁੰਚਣ ਤੇ ਸਾਡੀ ਜਿਹੜੀ ਇਹ ਗੱਲ ਵੀ ਉਹਨਾਂ ਲੋਕਾਂ ਤੱਕ ਨਹੀਂ ਪਹੁੰਚਣ ਦਿੱਤੀ ਗਈ। ਫੈਸਲਾ ਕੀ ਹੋਇਆ? ਉੱਥੇ ਜਿਹੜਾ ਕੱਲ ਜਿਹੜਾ ਧਰਨਾ ਰੱਖਿਆ ਗਿਆ ਸੀਗਾ, ਅੱਜ ਉਹਨੂੰ ਚੁੱਕ ਕੇ ਇੱਥੇ ਕਰ ਦਿੱਤਾ ਗਿਆ। ਕੀ ਅਸੀਂ ਇਹ ਸਮਝਣਾ ਚਾਹੁੰਦੇ ਸੀਗੇ ਕਿ ਮੈਂ ਤੇ ਉਹ ਵੇਖ ਰਿਹਾ ਕਿ ਜਿਹੜੇ ਧਰਨਾ ਜੇ ਚੁੱਕਿਆ ਗਿਆ ਤੇ ਮੇਰਾ ਖਿਆਲ ਆ ਵੀ ਜਿਹੜੇ ਬੰਦੇ ਅੰਦਰ ਸੀਗੇ ਉਹ ਇੱਥੇ ਆ ਗਏ ਹੋਣਗੇ ਜਾਂ ਲੋਕਾਂ 'ਚ ਬੈਠੇ ਹੋਣਗੇ ਜਾਂ ਸਟੇਜ ਤੇ। ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਨਹੀਂ ਜੀ, ਉਹ ਨਹੀਂ ਆਏ। ਫਿਰ ਮੈਂ ਪੁੱਛਿਆ ਵੀ ਜਿਹੜੇ ਬੰਦਿਆਂ ਨੇ ਗੋਲੀ ਚਲਾਈ ਸੀਗੀ ਉਹ ਫੜੇ ਗਏ? ਕਹਿੰਦੇ ਉਹਨਾਂ ਦਾ ਵੀ ਨਹੀਂ ਪਤਾ ਜੀ। ਫਿਰ ਮੈਂ ਕਿਹਾ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ ਸੀਗਾ, ਉਹਨਾਂ ਤੇ ਕੀ ਹੋਇਆ? ਕਹਿੰਦੇ ਉਹਦਾ ਵੀ ਪਤਾ ਨਹੀਂ। ਫਿਰ ਪਿੰਡ ਦੇ ਹੀ ਲੋਕ ਕਹਿ ਰਹੇ ਸੀਗੇ। ਮੈਂ ਕਿਹਾ ਜੀ ਫਿਰ ਪਤਾ ਕਾਹਦਾ? ਫਿਰ ਇਹ ਜਿਹੜਾ ਇਹ ਸਾਰਾ ਕੁਝ ਵਾਪਰਿਆ, ਇਹ ਹੋਇਆ ਕਿਉਂ? ਫੈਸਲਾ ਜਿਹੜਾ ਇੱਥੇ SSP ਦਾ ਧਰਨਾ ਰੱਖਿਆ ਗਿਆ, ਉਹਨੂੰ ਚੁੱਕ ਕੇ ਇੱਥੇ ਕਿਉਂ ਕੀਤਾ ਗਿਆ? ਜਿਹੜੀ ਗੱਲ ਸਾਨੂੰ ਲੱਗੀ ਆ, ਉਹ ਗੱਲ ਇਹ ਲੱਗੀ ਆ ਕਿ ਇੱਥੇ ਕੁਝ ਕੁ ਲੋਕਾਂ ਨੇ ਇਸ ਬਣਨ ਵਾਲੀ ਮੂਵਮੈਂਟ ਨੂੰ, ਤੁਸੀਂ ਇਸ ਗੱਲ ਨੂੰ ਸਮਝ ਲਓ ਵੀ ਇਹ ਚੰਦ ਭਾਨ ਵਾਲੀ ਘਟਨਾ ਨੇ ਇੱਕ ਮੂਵਮੈਂਟ ਬਣ ਜਾਣਾ। ਇਹ ਨਹੀਂ ਵੀ ਮੂਵਮੈਂਟ ਨਹੀਂ ਬਣੂਗੀ, ਇਹ ਲੋਕਾਂ ਦੀ, ਇਹ ਦਲਿਤ ਲੋਕਾਂ ਦੀ ਮੂਵਮੈਂਟ ਜਿਹੜੀ ਆ ਬਣ ਜਾਣੀ ਆ। ਤੇ ਉਹਦੇ ਵਾਸਤੇ ਆ ਇਸ ਏਰੀਆ ਦੇ ਵਿੱਚ ਜਿੰਨੇ ਲੋਕ ਬੈਠੇ ਨੇ, ਇਹ ਉਹ ਲੋਕ ਨੇ ਜਿਹੜੇ ਦੁਖੀ ਸੀਗੇ ਕਿ ਕੁਝ ਲੋਕਾਂ ਨੇ ਸਟੇਜ ਨੂੰ ਜਿਹੜਾ ਕਵਰ ਕਰ ਲਿਆ, ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਤੇ ਇਹਨਾਂ ਕਹਿ ਕੇ ਉਹਨਾਂ ਦਾ ਨਾਮ ਲੈ ਕੇ ਵੀ ਚਲੋ ਜੀ, ਤੁਸੀਂ ਜੋ ਆ ਕੇ ਲੋਕਾਂ ਦਾ ਹਿੱਸਾ ਬਣੋ। ਜੇ ਅਸੀਂ ਅੰਮ੍ਰਿਤਸਰ ਦੇ ਵਿੱਚੋਂ ਜਿਹੜੀਆਂ ਦੋ ਚਾਰ ਗੱਡੀਆਂ ਲੈ ਕੇ ਆਏ ਆ, ਕਿ ਅਸੀਂ ਇਸੇ ਵਾਸਤੇ ਆਏ ਹਾਂ ਵੀ ਇੱਥੇ ਆਣ ਕੇ ਲੋਕਾਂ ਦਾ ਹਿੱਸਾ ਬਣਨਾ, ਅਸੀਂ ਆਪਣੀ ਗੱਲ ਨਹੀਂ ਕਰ ਸਕਦੇ? ਇੱਥੇ ਅੱਜ ਇਸ ਢੰਗ ਦੇ ਨਾਲ ਜਿਹੜਾ ਵਰਤਾਓ ਕੀਤਾ ਗਿਆ, ਜਿਹੜੀ ਇੱਥੇ ਇਹਨਾਂ ਨੇ ਅਖੌਤੀ, ਮੈਂ ਕਹੂੰਗਾ ਵੀ ਅਖੌਤੀ ਕੋਈ ਐਕਸ਼ਨ ਕਮੇਟੀ ਬਣਾਈ ਆ, ਉਹਨੇ ਕੀ ਫੈਸਲਾ ਕੀਤਾ, ਕੀ ਨਹੀਂ ਫੈਸਲਾ ਕੀਤਾ, ਦਾਲ 'ਚ ਬਹੁਤ ਕੁਝ ਕਾਲਾ। ਤੇ ਇਸ ਲਈ ਸਾਨੂੰ ਇਹ ਲੱਗਦਾ ਕਿ ਇਸ ਲੜਾਈ ਦੇ ਜੇਕਰ ਸਹੀ ਸਿੱਟੇ ਨਾ ਨਿਕਲੇ, ਜਿਹੜੇ ਲੋਕਾਂ ਨੂੰ ਕੁੱਟਿਆ ਗਿਆ, ਜਿਹੜੇ ਲੋਕਾਂ ਨੂੰ ਮਾਰਿਆ ਗਿਆ, ਉਹਨਾਂ ਦਾ ਇਲਾਜ ਕਰਾਉਣਾ ਉਹ ਸਰਕਾਰ ਦਾ ਫਰਜ਼ ਬਣਦਾ। ਜਿਨ੍ਹਾਂ ਤੇ ਇਹਨਾਂ ਨੇ FIR ਦਰਜ ਕੀਤੀ, ਇਮੀਡੀਏਟ ਉਹ ਰੱਦ ਕੀਤੀ ਜਾਣੀ ਬਣਦੀ ਹੈ। ਜਿਹੜੇ ਲੋਕ ਇਹਦੇ ਜ਼ਿੰਮੇਵਾਰ ਨੇ, ਜਿਵੇਂ ਗਮਦੂਰ ਸਿੰਘ ਤੇ ਉਹਦੇ ਨਾਲ ਦੇ ਵਿਅਕਤੀ, ਉਹਨਾਂ ਤੇ ਜਿਹੜੇ ਆ ਸਟਰੋਂਗ ਜਿਹੜੀ ਕਾਰਵਾਈ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਇਹ ਕਰਵਾ ਰਿਹਾ ਸੀਗਾ ਤੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ। ਤੇ ਇਹਦੀ ਜਿਹੜੀ ਹੈ ਇਹ ਜੋ ਕੁਝ ਇਹ ਘਟਨਾਕ੍ਰਮ ਵਾਪਰਿਆ, ਉਹਦੀ ਘੱਟੋ ਘੱਟ ਜਿਹੜੀ ਆ CBI ਤੋਂ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤੇ ਜਿਹੜੇ ਲੋਕ ਇਹਦੇ ਜ਼ਿੰਮੇਵਾਰ ਨੇ ਉਹ ਸਲਾਖਾਂ ਦੇ ਪਿੱਛੇ ਹੋਣ, ਭਾਵੇਂ ਉਹ ਸ਼ਾਸਨ ਹੋਵੇ, ਭਾਵੇਂ ਪ੍ਰਸ਼ਾਸਨ ਹੋਵੇ, ਤੇ ਭਾਵੇਂ ਉਹ ਕਿੰਨੇ ਵੀ ਆਪਣੇ ਆਪ ਨੂੰ ਜਿਹੜੀ ਆ ਜਾਤ ਹੰਕਾਰੀ ਲੋਕ ਜਿਨ੍ਹਾਂ ਦੇ ਧੌਣ ਦੇ ਵਿੱਚ ਕਿੱਲਾ, ਭਾਵੇਂ ਉਹ ਕਿੰਨੇ ਵੀ ਵੱਡੇ ਹੋਣ, ਉਹਨਾਂ ਦੇ ਜਿਹੜੇ ਜ਼ਰੂਰ ਜਿਹੜੇ ਉਹ ਅੰਦਰ ਹੋਣੇ ਚਾਹੀਦੇ। ਤੇ ਸਾਨੂੰ ਇਹ ਲੱਗਦਾ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਅੱਜ ਇੱਥੇ ਡਰਾਮਾ ਹੋਇਆ, ਇਹ ਫਿਰ ਦੁਬਾਰਾ ਇੱਕ ਮੂਵਮੈਂਟ ਜਿਹੜੀ ਆ ਉਹ ਬਣਨ ਵਾਸਤੇ ਲੋਕਾਂ ਨੂੰ ਜਿਹੜਾ ਇਕੱਤਰ ਹੋਣਾ ਪੈਣਾ। ਧੰਨਵਾਦ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਜਿਹੜੀ ਖਾਸ ਕਰਕੇ ਜਿਹੜੀ ਆ ਦਲਿਤ ਲੋਕਾਂ ਦੀ ਜਿਹੜੀ ਆਵਾਜ਼ ਜਿਹੜੀ ਆ ਉਹ ਚੁੱਕਦੇ ਜੇ ਤੇ ਬੜੇ ਜ਼ੋਰਦਾਰ ਤੇ ਜਾਨ ਦੇ ਨਾਲ ਚੁੱਕਦੇ, ਤਰਕ ਦੇ ਨਾਲ ਚੁੱਕਦੇ ਜੇ। ਇਸ ਲਈ ਤੁਹਾਡੀ ਜਿਹੜਾ ਮੀਡੀਆ ਦਾ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ। ਹਾਂਜੀ।
ਮੈਂ ਬੋਟ ਸਿੰਘ ਘਾਰੂ, ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਪੰਜਾਬ। ਅਕਸਰ ਤੁਹਾਡੀਆਂ ਲੋਕ ਦੇ ਸਮੱਸਿਆ ਦੀਆਂ ਵੀਡੀਓ ਅਸੀਂ ਵੇਖਦੇ ਰਹਿੰਦੇ ਹਾਂ, ਪਰ ਜਿਹੜਾ ਸਰਦਾਰ ਕੁਲਦੀਪ ਸਿੰਘ ਸੀਗਾ, ਇਹਦਾ ਵੀ ਇੱਕ ਸੋਸ਼ਲ ਵਰਕਰ ਸੀ। ਇਹਨੇ ਭੱਠਿਆਂ ਦੇ ਉੱਤੇ ਜਾ ਕੇ ਖੇਤਾਂ ਦੇ ਵਿੱਚ ਛੋਟੇ ਕਿਸਾਨਾਂ ਦੀ, ਦੁਕਾਨਦਾਰਾਂ ਦੀ ਗੱਲ ਕਰਨੀ, ਪਰ ਉਹਦੇ ਘਰਾਂ ਵਾਲੀ ਸਰਪੰਚ ਸੀ, ਜਿਹੜਾ ਉੱਥੋਂ ਦਾ ਗਮਦੂਰ ਸ਼ੈਲਰ ਦਾ ਮਾਲਕ ਤੇ ਕਾਫੀ ਹੰਕਾਰ ਸੀ। ਤੇ ਕੁਝ ਲੋਕ ਹੁੰਦੇ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਨੂੰ ਕਰਨ ਵਾਲੇ। ਇਸ ਕਰਕੇ ਵੀ ਜਿਹੜੀ ਇੱਥੋਂ ਦੀ SSP, ਉੱਥੋਂ ਦਾ SHO ਤੇ ਉੱਥੋਂ ਦਾ MLA, ਉਹਨਾਂ ਨੇ ਪੂਰੀ ਕਹਾਣੀ ਫਿੱਟ ਕਰਕੇ ਆਮ ਦੇਖਿਆ ਮੈਂ ਉੱਥੋਂ ਦੇ MLA ਨਾਲ ਜਿਹੜਾ ਗਮਦੂਰ ਸਿੰਘ, ਉਹ ਚਾਹ ਪਾਣੀ ਪੀ ਕੇ ਇਲੈਕਸ਼ਨਾਂ ਦੇ ਵਿੱਚ ਇਕੱਠੇ ਰਹਿ ਕੇ ਵੱਡੀ ਮਾਤਰਾ ਦੇ ਨਾਲ ਉਹਦੇ ਕਿਤੇ ਨਾਲ ਰਿਹਾ। ਉਹਨੇ ਜਿਹੜੀ ਪੂਰੀ ਇਹਨਾਂ ਦੀ ਚਾਲ ਬਣੀ ਸੀ, ਚਾਲ ਬਣ ਕੇ ਕਿਤੇ ਗਰੀਬ ਦੀ ਮੂਵਮੈਂਟ ਨੂੰ, ਉਹਨਾਂ ਦੇ ਵਿਕਾਸ ਨੂੰ ਉਹਨਾਂ ਨੇ ਅਧੂਰਾ ਰੱਖਿਆ। ਉਹ ਜਿਹੜਾ ਵਿਕਾਸ ਉਹ ਕਰ ਰਿਹਾ ਸੀ ਉਹ ਸਹੀ ਸੀ। ਜਿਹੜੀ ਗਮਦੂਰ ਦੀ ਕੋਠੀ ਸੀ, ਇੱਕ ਗੰਦਾ ਨਾਲਾ ਉਹਦੇ ਕੋਠੀ ਦੇ ਨਾਲ ਦੀ ਜਾ ਰਿਹਾ ਸੀ, ਉਹ ਨਾਲ ਦਾ ਗੰਦਾ ਜਿਹੜਾ ਹੈਗਾ ਸੀ ਉਹ ਬੰਦ ਕਰਾ ਕੇ ਨਾਲੀ, ਉਹ ਬੰਦ ਕਰਾ ਕੇ ਤੇ ਗਰੀਬਾਂ ਦੇ ਘਰਾਂ ਦੇ ਵਿੱਚ ਦੀ ਉਹਨੇ ਨਾਲੀ ਕੱਢੀ ਸੀਗੀ। ਪਰ ਉਹਨੇ ਕਹਿੰਦਾ ਵੀ ਮੈਂ ਹੁਣ ਸਰਪੰਚ ਬਣ ਗਿਆ, ਮੈਂ ਸਹੀ ਵਿਕਾਸ ਤੇ ਸਹੀ ਦਿਸ਼ਾ ਦੇਵਾਂਗਾ ਲੋਕਾਂ ਨੂੰ। ਉਹਦੀ ਸਹੀ ਦਿਸ਼ਾ ਦਾ ਜਿਹੜਾ ਅੱਜ ਰਿਜ਼ਲਟ ਨਿਕਲਿਆ ਤੇ ਅੱਜ ਦਾ ਜਿਹੜਾ ਉਸ ਤੋਂ ਵੱਧ ਜਿਹੜਾ ਰਿਜ਼ਲਟ ਕੀਤਾ ਇੱਥੋਂ ਦੇ ਕਾਮਰੇਟਾਂ ਨੇ, ਅੱਜ ਦੇਖਿਆ ਬੜਾ ਮਨ ਬਰੂੰਦ ਰਿਹਾ। ਅੰਮ੍ਰਿਤਸਰ ਤੋਂ ਲਾ ਕੇ ਚਾਰ ਚਾਰ ਗੱਡੀਆਂ 'ਚ ਆਪਣੇ ਨੁਮਾਇੰਦੇ ਲੈ ਕੇ ਆਏ, ਅੰਮ੍ਰਿਤਸਰ ਤੋਂ ਆਏ, ਲੁਧਿਆਣੇ ਤੋਂ ਆਏ, ਚੰਡੀਗੜ੍ਹ ਤੋਂ ਆਏ। ਅੱਜ ਸਾਰੇ ਦਲਿਤ ਲੀਡਰ ਜਿਹੜੇ ਇੱਧਰ ਹੋ ਕੇ ਤਰਾਸ ਤਰਾਸ ਕਰਦੇ ਆ। ਇਹਨਾਂ ਦਲਿਤਾਂ ਦੀ ਮੂਵਮੈਂਟ ਨੂੰ ਅੱਜ ਕਾਮਰੇਟਾਂ ਨੇ ਰਾਤ ਦੇ 12 ਵਜੇ SSP headquarter ਦੇ ਨਾਲ ਬੈਠ ਕੇ, ਸਾਰੀ ਜੁੰਡਲੀ ਨਾਲ ਬੈਠ ਕੇ ਉਹਨਾਂ ਨੇ ਉਹਨਾਂ ਦਾ ਜਿਹੜਾ ਹੈਗਾ ਅਮਾਨ ਤੇ ਉਹਨਾਂ ਦਾ ਅੱਜ ਇਨਸਾਫ ਵੇਚਤਾ। ਅੱਜ ਉਹਨਾਂ ਲੋਕਾਂ ਨੂੰ ਇਨਸਾਫ ਮਿਲਣਾ ਸੀ। ਅੱਜ ਜੇ ਸਾਰੀਆਂ ਜਥੇਬੰਦੀਆਂ ਬੋਲਦੀਆਂ, ਸਾਰਾ ਹਜੂਮ ਇਕੱਠਾ ਹੁੰਦਾ ਤੇ ਅੱਜ ਉਹਨਾਂ ਨੂੰ ਲੈ ਕੇ ਉਹਨਾਂ ਦੀ ਮਜਬੂਰੀ ਬਣ ਜਾਣੀ ਸੀ। ਇੱਥੇ ਲਿਆ ਕੇ ਵਿਖਾਉਣੇ ਸੀ ਉਹ ਵੀ ਆਹ ਭਾਈ ਤੁਹਾਡੇ ਜਿਹੜਾ ਅਨਦੋਸ਼ ਸੀ ਇਹ ਬੰਦੇ, ਉਹ ਤੁਹਾਡੇ ਅੱਗੇ ਲਿਆ ਕੇ ਖੜੇ ਕਰਦੇ ਆ। ਤੁਸੀਂ ਵਿਸ਼ਵਦੀਪ ਵਾਲਾ ਮਸਲਾ ਦੇਖਿਆ ਹੋਣਾ, ਤੁਹਾਡੀ ਵੀ ਖਬਰ ਲੱਗੀ ਸੀਗੀ। ਵਿਸ਼ਵਦੀਪ ਤੇ ਤੁਸੀਂ ਗਏ, ਇਹੀ SSP ਸਾਹਿਬ ਮੌਕੇ ਤੋਂ ਉਹਨਾਂ ਨੂੰ ਕਿਹਾ ਵੀ ਸਾਨੂੰ ਹੁਣੇ ਵਿਸ਼ਵਦੀਪ ਨੂੰ ਦਿਓ, ਤੇ ਰਾਤ ਦੇ 10 ਵਜੇ ਇਹਨੂੰ ਮੌਕੇ ਤੇ ਬਾਈ ਇੱਜ਼ਤ ਰਿਹਾਅ ਕਰਾ ਕੇ ਲਿਆਂਦਾ ਤੇ ਨਾਲ ਦੋ ਸਾਥੀਆਂ ਨੂੰ। ਪਰ ਅੱਜ ਉਹ ਮੰਜ਼ਰ ਬਣਨਾ ਸੀ, ਉਹ ਮੰਜ਼ਰ ਅੱਜ ਜਿਹੜਾ ਕਾਮਰੇਟਾਂ ਨੇ ਕਰਾਹੇ ਪਾਇਆ, ਉਹ ਮੰਜ਼ਰ ਅੱਜ ਸਾਡੇ ਦਿਲਾਂ ਦੇ ਵਿੱਚ ਲੋਕ ਜਿਹੜੀਆਂ ਸਾਡੀਆਂ ਬੱਚੀਆਂ ਆਪਣੇ ਆਪ ਆਪ ਮੁਹਾਰੀਆਂ ਹੋ ਕੇ ਆਈਆਂ ਸੀ, ਅੱਜ ਉਹਨਾਂ ਜਿਹੜਾ ਕੁਝ ਕਿਹਾ ਸੀ ਉਹਨਾਂ ਨੂੰ ਤੇ ਅੱਜ ਉਹ ਪਰਿਵਾਰਾਂ ਨੂੰ ਨਾਲ ਲੈ ਕੇ ਆਉਣਾ, ਪਰ ਉਹਨਾਂ ਦਾ ਮਨ ਜਿਹੜਾ ਹੈਗਾ ਟੁੱਟ ਗਿਆ। ਉਹ ਦਲਿਤ ਪਰਿਵਾਰ ਦਾ ਲੱਕ ਤੋੜਤਾ ਇਹਨਾਂ ਕਾਮਰੇਟਾਂ ਨੇ।
ਅੱਜ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਆਗੂਕਾਰ ਇਸ ਗੱਲ ਤੇ ਚਿੰਤਤ ਕਰ ਰਹੇ ਆ, ਟਾਈਮ ਦੇਣਗੇ, ਇਹਨੂੰ ਨਵੀਂ ਮੂਵਮੈਂਟ ਬਣਾ ਕੇ ਅਸੀਂ ਖੜੀ ਕਰਾਂਗੇ। ਇਹਨਾਂ ਕਾਮਰੇਟਾਂ ਨੂੰ, ਇਹ ਕਾਮਰੇਡ ਕਾਮਰੇਡ ਹੁੰਦੇ ਆ, ਕਾਮਰੇਟਾਂ ਦਾ ਕੋਈ ਵਧੀਆ ਕੰਮ ਨਹੀਂ ਹੁੰਦਾ। ਮੈਂ ਉਹਦੇ ਵੀ ਕਹਿਆ ਸੀਗਾ, ਮੈਂ ਉਹਦੇ ਵੀ ਜਾ ਕੇ ਬੋਲਿਆ ਸੀ ਵੀ ਕਾਮਰੇਟਾਂ ਨੇ ਤੁਹਾਡਾ ਕੰਮ ਕਰਾਹੇ ਪਾ ਦੇਣਾ, ਤੇ ਅੱਜ ਉਹ ਕਰਾਹੇ ਉਹਨਾਂ ਦੇ ਇਨਸਾਫ ਨੂੰ, ਉਹਨਾਂ ਦੇ ਮਾਨ ਨੂੰ, ਉਹਨਾਂ ਨੂੰ ਸਤਿਕਾਰ ਨੂੰ ਉਹਨਾਂ ਨੇ ਵੇਚ ਕੇ ਆਪਦੀ ਝੋਲੀ 'ਚ ਪਵਾ ਕੇ ਆਪਦੀਆਂ ਝੋਲੀਆਂ ਭਰ ਕੇ ਉਹ ਘਰੋਂ ਘਰੀ ਨਿਕਲ ਗਏ ਆ। ਮੈਂ ਇਹਨਾਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹੋ ਜਿਹੇ ਕਾਮਰੇਟਾਂ ਤੋਂ, ਇਹ ਘੱਗਰੀਆਂ ਪਾ ਕੇ ਨੱਚਣ ਤੋਂ, ਸਟੇਟਾਂ ਤੋਂ ਬਗੈਰ ਇਹਨਾਂ ਦਾ ਕੰਮ ਕੋਈ ਨਹੀਂ। ਘੱਗਰੀਆਂ ਪਾ ਕੇ ਨੱਚੇ ਤਾਂ ਜ਼ਰੂਰ ਹੈ, ਪਰ ਲੋਕਾਂ ਨੂੰ ਉਹਨਾਂ ਨੇ ਕਿਤੇ ਇਨਸਾਫ ਨਹੀਂ ਦਵਾਇਆ ਗਾ। ਠੀਕ ਹੈ।
ਓਕੇ ਜੀ। ਬਾਈ ਜੀ, ਇਹ ਜਿਹੜਾ ਘਟਨਾਕ੍ਰਮ ਹੋਇਆ ਚੰਦਭਾਨ ਦੇ ਵਿੱਚ, ਅੱਜ ਇਕੱਠ ਹੋਇਆ, ਕਿਵੇਂ ਦੇਖਦੇ ਹੋ?
ਇਹ ਇਕੱਲੇ ਚੰਦ ਭਾਨ ਚ ਨਹੀਂ, ਕਿਉਂਕਿ ਜਿਵੇਂ ਜਾਬਰ ਪਹਿਲਾਂ ਅਕਾਲੀਆਂ ਦੇ ਰਾਜ ਉਵੇਂ ਜਿਹੜੀ ਦਲਿਤਾਂ ਤੇ, ਗਰੀਬਾਂ ਤੇ, ਮਜ਼ਦੂਰਾਂ ਤੇ ਜ਼ਬਰ ਦਾ ਮੰਨੇ ਟੱਪ ਜਿਹੜਾ ਚਿੱਟੇ ਵਰਗੇ ਨਸ਼ਾ ਜਾਣੀ ਕਿ ਖੁੱਲ੍ਹੇਆਮ ਵਿਕ ਰਿਹਾ, ਜਿਵੇਂ ਜਾਣੀ ਕਿ ਦੁਕਾਨਾਂ ਤੇ ਚੋਰੀਆਂ ਦੁਕਾਨਾਂ ਜਿਹੜੀ ਚੀਜ਼ ਮਰਜ਼ੀ, ਕਿਉਂਕਿ ਇਹ ਸਰਕਾਰ ਨੇ ਤੈਅ ਕਰ ਲਿਆ ਕਿਉਂਕਿ ਵੀ ਗਰੀਬਾਂ ਨੂੰ ਮਾਰਨਾ ਹੈ। ਇਸ ਕਰਕੇ ਸਾਰੇ ਪਿੰਡਾਂ ਦੇ ਵਿੱਚ ਸਾਰੇ ਥਾਵਾਂ ਤੇ ਸਰਕਾਰ ਦੀ ਘੜੀ ਮਿਥੀ ਸਾਜ਼ਿਸ਼ ਨਾਲ ਪੇਂਡੂ ਧਨਾੜ ਜਿਹੜੇ ਪਹਿਲਾਂ ਜਾਣੀ ਕਿ ਬਾਦਲਾਂ ਦੇ ਰਾਜ ਦੇ ਵਿੱਚ ਉਹਨਾਂ ਦੀ ਕਠਪੁਤਲੀ ਬਣੇ ਹੋਏ ਤੇ ਉਹਨਾਂ ਦੇ ਜਾਣੀ ਕਿ ਚਮਚਾਗਿਰੀ ਕਰਦੇ ਤੇ ਅੱਜ ਉਹ ਜਾਣੀ ਕਿ ਇਹਨਾਂ ਦੀ ਚਮਚਾਗਿਰੀ ਕਰਦੇ ਨੇ। ਫਿਰ ਪਿੰਡਾਂ ਦੇ ਵਿੱਚ ਗਰੀਬਾਂ ਦੀ ਆਵਾਜ਼ ਨੂੰ ਉਹ ਦਬਾਉਂਦੇ ਨੇ ਵੀ ਸਾਨੂੰ ਕੋਈ ਕਿਤੇ ਵੋਟਾਂ ਨਹੀਂ ਪਾਉਂਦਾ ਤਾਂ ਉਹਨੂੰ ਜਾਣੀ ਕਿ ਇਸ ਤਰ੍ਹਾਂ ਫਾਇਰ ਕਰਕੇ ਡਰਾ ਦਿਓ, ਕੋਈ ਝੂਠਾ ਪਰਚਾ ਦਰਜ ਕਰਾ ਦਿਓ, ਸਾਨੂੰ ਕੋਈ ਜਾਣੀ ਕਿ ਹੱਕ ਜਾਗਦਾ, ਸਾਡੀ ਕੋਈ ਕਿਤੇ ਸ਼ਾਮਲਾਟ ਦੇ ਵਿੱਚ ਕੋਈ ਕਬਜ਼ਾ ਕਰਨਾ ਚਾਹੁੰਦਾ, ਕੋਈ ਹੱਕ ਮੰਗਦਾ, ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ। ਹੁਣ ਕਿੰਨੇ ਪਿੰਡਾਂ ਦੇ ਵਿੱਚ ਚਿੱਟਾ ਸ਼ਰੇਆਮ, ਕਿਉਂਕਿ ਹਲੇ ਤੱਕ ਇਹਨਾਂ ਨੇ ਕੋਈ ਆਮ ਆਦਮੀ ਪਾਰਟੀ ਵਾਲਿਆਂ ਨੇ, ਇਹਨਾਂ ਦੀ ਸਰਕਾਰ ਨੇ ਜਿਹੜੇ ਕਹਿੰਦੇ ਤੇ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਅਸੀਂ ਪਿੰਡਾਂ ਦੇ ਵਿੱਚ ਲੋਕਾਂ ਲਵੇ ਸਾਡੇ MLA ਜਿਹੜੇ ਜਾਣਗੇ, ਅਸੀਂ ਲੋਕਾਂ ਦੇ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ, ਆ ਲਵੇ ਦਾਨ ਸਿੰਘ ਵਾਲਾ ਪਿੰਡ ਹੈ ਜਿੱਥੇ ਚਿੱਟੇ ਨਾਲ ਬਹੁਤ ਸਾਰੇ ਘਰਾਂ ਨੂੰ ਅੱਗ ਲਾਤੀ, ਬਹੁਤ ਸਾਰੇ ਮਜ਼ਦੂਰਾਂ ਨੂੰ ਕੁੱਟ ਮਾਰ ਕੀਤਾ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ। ਉਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਵਰਗੇ ਜਿਹੜੇ ਖਜ਼ਾਨਾ ਮੰਤਰੀ ਨੇ, ਐਸੀ ਨੇ, ਜਿਹੜੇ ਵੋਟਾਂ ਵੇਲੇ ਝੋਲੀ ਅੱਡ ਕੇ ਇਹ ਕਹਿੰਦੇ ਸੀ ਵੀ ਅਸੀਂ ਦੇਖੋ ਜੀ ਤੁਹਾਡੇ ਸਮਾਜ ਦੇ ਬੰਦੇ ਆ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੀ ਜਾਤ ਦੇ ਬੰਦੇ ਆ, ਸਾਡੇ ਜਵਾਕ ਚੱਕਦੇ ਤੇ ਉਹਨਾਂ ਨੇ ਇਹ ਜਾਇਜ਼ ਨਹੀਂ ਸਮਝਿਆ ਵੀ ਜਾਣੀ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਗਰੀਬਾਂ ਨਾਲ ਹਮਦਰਦੀ ਕਰੀਏ, ਅਸੀਂ ਕਹੀਏ ਦੱਸੀਏ ਵੀ ਭਾਈ ਅਸੀਂ ਨਾਲ ਖੜੇ ਆ, ਦੱਸੋ ਕਿਹਦੇ ਤੇ ਕਾਰਵਾਈ ਕਰਾਉਣੀ ਹੈ, ਕੀ ਹੈ, ਤੇ ਤੁਹਾਨੂੰ ਇਨਸਾਫ ਦਵਾਵਾਂਗੇ। ਕਿਉਂਕਿ ਇੱਥੋਂ ਪਤਾ ਲੱਗਦਾ ਵੀ ਮਜ਼ਦੂਰ ਵਿਰੋਧੀ ਜਿਹੜੀ ਪਾਰਟੀ ਹੈ, ਜਮਾ ਮਜ਼ਦੂਰ ਵਿਰੋਧੀ ਪਾਰਟੀ, ਇਹ ਜਿਹੜੇ ਤਕੜਿਆਂ ਦੇ ਜੱਟਾਂ ਦੇ ਨੇ ਜਾਂ ਕੋਈ ਗਰੀਬਾਂ ਦੀ ਕੋਈ ਨਹੀਂ ਕਰਦਾ। ਇਸ ਕਰਕੇ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਵਿਗੜੇ ਹੋਏ ਬੰਦਿਆਂ ਦੇ ਨੱਥ ਪਾਉਣ ਵਾਸਤੇ, ਚਿੱਟੇ ਦੇ ਜੜ ਪੱਟਣ ਵਾਸਤੇ, ਰੁਜ਼ਗਾਰ ਲੈਣ ਵਾਸਤੇ, ਆਪਦੀ ਜ਼ਮੀਨ ਚੋਂ ਹਿੱਸਾ ਲੈਣ ਵਾਸਤੇ, ਮਾਨ ਸਨਮਾਨ ਵਾਸਤੇ ਤਾਂ ਲੋਕਾਂ ਨੂੰ ਝੰਡੇ ਚੱਕਣੇ ਪੈਣਗੇ। ਲੋਕਾਂ ਨੂੰ ਆਪਦੀ ਜਿਹੜੀ ਕਿ ਘੇਰਾਬੰਦੀ ਹੈ, ਜਿਹੜੀ ਘੇਰਾ ਹੋਰ ਸੰਘਰਸ਼ ਦਾ ਘੇਰਾ ਹੋਰ ਵਧਾਉਣਾ ਪਊ, ਫਿਰ ਇਹਨਾਂ ਦਾ ਦਿਮਾਗ ਟਿਕਾਣੇ ਹੋਊ। ਨਹੀਂ ਇਹ ਜ਼ਬਰ ਦਾ ਜਿਹੜਾ ਇਸ ਲਈ ਤਰ੍ਹਾਂ ਚੱਲਦਾ।
ਜੀ, ਲੋਕਾਂ ਨੂੰ ਝੰਡੇ ਚੱਕਣੇ ਪੈਣਗੇ, ਨਹੀਂ ਤਾਂ ਜ਼ਬਰ ਇਸੇ ਤਰ੍ਹਾਂ ਚੱਲਦਾ ਰਹੇਗਾ। ਇਹ ਗੱਲ ਬਿਲਕੁਲ ਸੱਚ ਹੈ, ਠੀਕ ਹੈ। ਬਹੁਤ ਮਿਹਰਬਾਨੀ, ਧੰਨਵਾਦ।